ਤੁਸੀਂ ਨਾ ਕਿਸੇ ਗੱਲ ਦਾ ਫਿਕਰ ਨਾ ਕਰੋ, ਪਰਮਾਤਮਾ ਨੇ ਪਤਾ ਨਹੀਂ ਕਿਹੜੀ ਵੇਲੇ ਕਿਹੜਾ ਰੰਗ ਦਿਖਾਲ ਦੇਣਾ ਆ। ਆ ਮਰ ਜਾਣਾ ਕਿਹਨੂੰ ਨਾਲ ਲੈ ਕੇ ਤੁਰ ਪਿਆ?
ਆ ਜਾ, ਆ ਜਾ, ਤੈਨੂੰ ਕੱਪੜੇ ਲੈ ਕੇ ਦਵਾਂ, ਆ ਜਾ, ਆ ਜਾ। ਭਾਜੀ, ਇਹਨਾਂ ਨੂੰ ਕੋਈ ਕੱਪੜੇ ਦਿਖਾ ਲਓ ਜੀ।
ਆਹ ਦੇਖੋ ਜੀ, ਜਿਹੜੀ ਸਵੈਟਸ਼ਰਟ ਪਹਿਲੇ 1200 ਦੀ ਇੱਕ ਸੀ, ਇਹ ਹੁਣ ਅਸੀਂ 1200 ਚ ਦੋ ਦੇ ਰਹੇ ਹਾਂ ਅੱਧੇ ਰੇਟ 'ਚ।
ਮਤਲਬ ਅੱਧੇ ਮੁੱਲ ਤੇ 50% ਡਿਸਕਾਊਂਟ?
ਜਿਹੜੀ ਸਵੈਟਸ਼ਰਟ ਭਾਜੀ ਪਹਿਲੇ 1500 ਦੀ ਇੱਕ ਸੀ, ਇਹ 1500 ਦੀਆਂ ਹੁਣ ਦੋ ਦੇ ਰਹੇ ਹਾਂ।
ਅੱਛਾ, ਇਹ ਵੀ ਅੱਧੇ ਮੁੱਲ ਤੇ?
ਆ ਲੋ, ਜਿਹੜਾ track suit, gents track suit ਹੈ, ਪਹਿਲੇ 1200 ਦਾ ਇੱਕ ਸੀ, ਇਹ ਵੀ 1200 ਦੇ ਆਪਾਂ ਹੁਣ ਦੋ ਦੇ ਰਹੇ ਹਾਂ। ਆ ਦੇਖੋ ਜੀ, ਲੇਡੀਜ਼ ਵੈਰਾਈਟੀ ਵੀ ਸਾਡੇ ਕੋਲ ਬਹੁਤ ਹੈ। ਇਹ ਜਿਹੜੀ ਸਵੈਟਸ਼ਰਟ 500 ਰੁਪਏ ਦੀ ਇੱਕ ਸੀ, ਅਸੀਂ ਹੁਣ 500 ਰੁਪਏ ਦੀਆਂ ਦੋ ਦੇ ਰਹੇ ਹਾਂ। ਇਹ ਵੀ ਤੁਹਾਨੂੰ ਇੱਕ ਨਾ ਇੱਕ ਫ੍ਰੀ ਅੱਧੇ ਰੇਟ ਤੇ। ਜਿਹੜਾ ਲੇਡੀਜ਼ ਟਰੈਕ ਸੂਟ 1200 ਦਾ ਇੱਕ ਸੀ, ਇਹ ਵੀ ਅਸੀਂ ਹੁਣ 1200 ਦੇ ਵਿੱਚ ਦੋ ਦੇ ਰਹੇ ਹਾਂ।
ਤੂੰ ਇੱਥੇ ਕੀ ਕਰਦਾ ਵਾ? ਇਹ ਕੌਣ ਵਾ?
ਤੂੰ ਕਹਿੰਦੀ ਸੀ ਨਾ ਪਤਾ ਨਹੀਂ ਪਰਮਾਤਮਾ ਨੇ ਕਿਹੜੀ ਵੇਲੇ ਕਿਹੜਾ ਰੰਗ ਦਿਖਾ ਦੇਣਾ, ਮੈਨੂੰ ਲੱਗਦਾ ਉਹਨੇ ਮੈਨੂੰ ਆਹੀ ਰੰਗ ਦਿਖਾਤਾ।
ਭੋਲਾ ਪਾਵੇ ਰੌਲਾ, ਇਹ ਭੋਲੇ ਦਾ ਰੌਲਾ।